ਜੇ ਆਪਾਂ ਉੱਭਰਦੇ ਸਿਤਾਰਿਆਂ ਦੀ ਗੱਲ ਕਰ ਰਹੇ ਹਾਂ ਜੀ, ਤਾਂ ਹੰਡਰਡ ਮੀਟਰ ਨੈਸ਼ਨਲ ਚੈਂਪੀਅਨ ਜਿਨ੍ਹਾਂ ਦਾ ਰਿਕਾਰਡ ਚੱਲ ਰਿਹਾ ਇਸ ਟਾਈਮ ਮੌਕੇ ਦਾ, ਅਤੇ ਉਹ ਗੁਰਿੰਦਰਵੀਰ ਸਿੰਘ, ਉਹ ਸਾਡੇ ਕੋਚ ਸਾਹਿਬ ਨੇ ਹੀ ਤਿਆਰ ਕਰਿਆ ਸੀ ਪਲੇਅਰ ਸਰਦਾਰ ਮਿਲਖਾ ਸਿੰਘ, ਜਿਨ੍ਹਾਂ ਨੂੰ ਉੱਡਣਾ ਸਿੱਖ ਵੀ ਕਿਹਾ ਜਾਂਦਾ, ਅਤੇ ਮੈਂ ਉਹਨਾਂ ਤੋਂ ਬਹੁਤ ਇੰਸਪਾਇਰ ਹਾਂ ਜੀ। ਜਿੱਦਾਂ ਹੀ ਮੇਰੀ ਟਵੈਲਥ ਕੰਪਲੀਟ ਹੋਈ, ਮੈਨੂੰ ਘਰਦਿਆਂ ਨੇ ਥੋੜ੍ਹਾ ਫੋਰਸ ਕੀਤਾ, ਤੇਰੇ ਭਰਾ ਭੈਣ ਬਾਹਰ ਨੇ ਵੀ ਤੂੰ ਵੀ ਬਾਹਰ ਚੱਲ ਜਾ। ਇਹ ਥੋੜ੍ਹਾ ਜੂਨੀਅਰ ਲੈਵਲ ਦੀ ਕਹਿ ਸਕਦੇ ਆਪਾਂ ਡਾਈਟ ਆ, ਵੀ ਜਿੱਦਾਂ ਜੂਨੀਅਰ ਆਪਾਂ ਜਵਾਕ ਨੂੰ ਦਿੰਦੇ ਹਾਂ ਜੀ।
ਜਿਹੜੀ ਕਿ ਆਪਾਂ ਨੂੰ ਪੀ ਐਸ 'ਚੋਂ ਮਿਲ ਰਹੀ ਹੈ, ਉਹ ਜੂਨੀਅਰ ਲੈਵਲ ਦੀ ਹੀ ਡਾਈਟ ਆ।
ਹਾਂਜੀ ਹਾਂਜੀ ਫਿਲਹਾਲ ਤਾਂ ਜੀ ਮੈਂ ਇੰਜਰੀ 'ਚ ਹਾਂ ਜੀ, ਡਿਸਕ ਦੀ ਪ੍ਰੋਬਲਮ ਹੈ ਮੇਰੇ, ਉਹ ਮੈਂ ਹੀਲ ਕਰ ਰਿਹਾ ਹਾਂ। ਫਿਰ ਇਸ ਤੋਂ ਬਾਅਦ ਸੋਚਿਆ ਤਾਂ ਕਾਫੀ ਕੁਛ ਹੈ ਜੀ।
ਤਾਂ ਤੁਹਾਨੂੰ ਕੀ ਕੁਛ ਸਰਕਾਰ ਵੱਲੋਂ ਮਿਲਦਾ ਜਾਂ ਕਿੰਨਾ ਕੁ ਪੈਸੇ ਮਿਲਦੇ ਜਾਂ ਕੋਈ ਹੈਲਪ ਹੁੰਦੀ ਹੈ ਤੁਹਾਡੀ ਸਰਕਾਰ ਵੱਲੋਂ?
ਪੰਜਾਬ ਪੁਲਿਸ 'ਚ ਦੋ ਹਜ਼ਾਰ ਸਤਾਰਾਂ 'ਚ ਸਪੋਰਟਸ ਦੀ ਭਰਤੀ ਆਈ ਸੀ ਅਤੇ ਅੱਜ ਦੋ ਹਜ਼ਾਰ ਪੱਚੀ ਚੱਲ ਰਿਹਾ ਜੀ।
ਅੱਠ ਸਾਲ ਹੋ ਗਏ, ਅੱਠ ਸਾਲ ਕੋਈ ਭਰਤੀ ਨਹੀਂ ਆਈ।
ਹਾਂਜੀ, ਅਤੇ ਹਾਂਜੀ ਹਾਲੇ ਤੱਕ ਕੋਈ ਭਰਤੀ ਨਹੀਂ ਆਈ। ਮੈਂ ਹੁਣ ਆਪ ਖੁਦ ਰੀਹੈਬ ਕਰ ਰਿਹਾ ਹਾਂ, ਖੁਦ ਮੈਂ ਦਿੱਲੀ ਚੈੱਕਅਪ ਕਰਵਾਇਆ ਜੀ, ਅਤੇ ਇਹ ਸਾਰਾ ਖਰਚਾ ਮੈਨੂੰ ਖੁਦ ਕਰਨਾ ਪੈ ਰਿਹਾ ਜੀ। ਬਥੇਰੇ ਪਲੇਅਰ ਨੇ ਜੀ ਇੰਜਰੀ ਕਰਕੇ ਰੁਲ ਜਾਂਦੇ ਨੇ। ਜਿੱਦਾਂ ਪੰਜਾਹ ਹਜ਼ਾਰ ਤਾਂ ਜੀ ਮੈਨੂੰ ਲੱਗਦਾ ਮੇਰਾ ਇੱਕ ਵੀਕ ਦੇ ਵਿੱਚ ਹੀ ਲੱਗ ਗਿਆ, ਕਿਉਂਕਿ ਉਹਦੇ ਵਿੱਚ ਮੈਂ ਸਪਲੀਮੈਂਟ, ਸ਼ੂਜ਼ ਜਿਹੜੇ ਕਿ ਬਹੁਤ ਐਕਸਪੈਂਸਿਵ ਹੁੰਦੇ ਨੇ, ਅਤੇ ਇਹ ਸਭ ਚੀਜ਼ਾਂ 'ਚ ਹੀ ਮੇਰਾ ਖਰਚਾ ਹੋ ਗਿਆ ਜੀ। ਹੁਣ ਫਿਲਹਾਲ ਮੈਨੂੰ ਡਾਕਟਰ ਨੇ ਜਿਹੜਾ ਕਿਹਾ ਜੀ, ਉਹ ਮੈਨੂੰ ਛੇ ਮੰਥ ਕਿਹਾ ਆ।
ਛੇ ਮੰਥ ਇੰਜਰੀ।
ਹਾਂਜੀ, ਅਤੇ ਮੈਨੂੰ ਲੱਗਦਾ ਵੀ ਛੇ ਮੰਥ 'ਚ ਮੈਂ ਬਹੁਤ ਕੁਝ ਕਰ ਸਕਦਾ ਸੀ, ਜਿੱਥੋਂ ਤੱਕ ਮੈਂ ਐਲੀਜੀਬਲ ਸੀ ਉੱਥੋਂ ਤੱਕ ਮੈਂ ਹਾਲੇ ਨਹੀਂ ਪਹੁੰਚਿਆ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਡੇ ਚੈਨਲ ਵਿੱਚ ਬਹੁਤ ਬਹੁਤ ਸਵਾਗਤ ਹੈ ਜੀ। ਸਾਡੀ ਇੱਕ ਪਹਿਲੀ ਕੋਸ਼ਿਸ਼ ਆ ਜੀ, ਤੁਹਾਨੂੰ ਅਸੀਂ ਉਹਨਾਂ ਚਿਹਰਿਆਂ ਨਾਲ ਮਿਲਾਉਣਾ ਚਾਹੁੰਦੇ ਹਾਂ ਜੋ ਕਿ ਆਪਣੇ ਪੰਜਾਬ ਲਈ ਕੁਛ ਨਾ ਕੁਛ ਕਰ ਰਹੇ ਨੇ ਜਾਂ ਆਪਣੇ ਪੰਜਾਬ ਨੂੰ ਅੱਗੇ ਲੈ ਕੇ ਆਉਣਾ ਚਾਹ ਰਹੇ ਨੇ। ਤਾਂ ਆਪਾਂ ਤੁਹਾਨੂੰ ਉਹਨਾਂ ਨਾਲ ਮਿਲਾਵਾਂਗੇ, ਉਹਨਾਂ ਨਾਲ ਗੱਲਬਾਤ ਕਰਾਵਾਂਗੇ। ਸੋ ਅੱਜ ਦੇ ਸਾਡੇ ਮਹਿਮਾਨ ਨੇ ਹਰਮਨਦੀਪ ਸਿੰਘ, ਜੋ ਕਿ ਇੱਕ ਨੈਸ਼ਨਲ ਲੈਵਲ ਦੇ ਐਥਲੀਟ ਨੇ, ਅਤੇ ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਅਤੇ ਉਹਨਾਂ ਨੂੰ ਪੁੱਛਦੇ ਹਾਂ। ਆਓ ਅਸੀਂ ਮਿਲਦੇ ਹਾਂ ਉਹਨਾਂ ਨਾਲ। ਹਰਮਨਦੀਪ ਸਿੰਘ ਜੀ, ਤੁਹਾਡਾ ਸਾਡੇ ਚੈਨਲ ਵਿੱਚ ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ ਮੇਰੇ ਪਿਆਰੇ ਦਰਸ਼ਕਾਂ ਨੂੰ।
ਸਤਿ ਸ਼੍ਰੀ ਅਕਾਲ ਜੀ। ਅਤੇ ਮੈਂ ਤੁਹਾਨੂੰ ਪੁੱਛਣਾ ਚਾਹਾਂਗਾ, ਤੁਸੀਂ ਕਿੱਥੋਂ ਆਪਣੀ ਗੇਮ ਸਟਾਰਟ ਕੀਤੀ, ਕਿਵੇਂ ਤੁਸੀਂ ਇਸ ਵਿੱਚ ਆਏ, ਉਸ ਬਾਰੇ।
ਪਹਿਲਾਂ ਤਾਂ ਜੀ ਮੈਂ ਤੁਹਾਨੂੰ ਦੱਸਣਾ ਚਾਹੂੰਗਾ, ਮੇਰਾ ਪਿੰਡ ਸ਼ਕੂਰ ਅਤੇ ਜ਼ਿਲ੍ਹਾ ਮੈਨੂੰ ਫਿਰੋਜ਼ਪੁਰ ਲੱਗਦਾ ਜੀ। ਅਤੇ ਜਿੱਦਾਂ ਕਿ ਮੈਂ ਸਕੂਲ 'ਚ ਖੇਡਾਂ ਖੇਡਦਾ ਸੀਗਾ ਅਤੇ ਉੱਥੇ ਮੇਰਾ ਸ਼ੁਰੂਆਤੀ ਦੌਰ ਸ਼ੁਰੂ ਹੋਇਆ। ਉਹਦੇ ਵਿੱਚ ਜਿੱਦਾਂ ਡਿਸਟ੍ਰਿਕਟ ਲੈਵਲ, ਸਟੇਟ ਲੈਵਲ, ਉਹਦੇ 'ਚ ਆਪਾਂ ਸਾਰੀਆਂ ਗੇਮਾਂ ਖੇਡਦੇ ਸੀਗੇ, ਪਰ ਮੇਰਾ ਰੁਝਾਨ ਥੋੜ੍ਹਾ ਦੌੜ ਵੱਲ ਜ਼ਿਆਦਾ ਸੀਗਾ। ਪਰ ਜਿੱਦਾਂ ਹੀ ਮੇਰੀ ਟਵੈਲਥ ਕੰਪਲੀਟ ਹੋਈ, ਮੈਨੂੰ ਘਰਦਿਆਂ ਨੇ ਥੋੜ੍ਹਾ ਫੋਰਸ ਕੀਤਾ ਵੀ ਕਿ ਹਾਂ ਤੇਰੇ ਭਰਾ ਭੈਣ ਬਾਹਰ ਨੇ, ਵੀ ਤੂੰ ਵੀ ਬਾਹਰ ਚੱਲ ਜਾ। ਪਰ ਮੇਰਾ ਰੁਝਾਨ ਥੋੜ੍ਹਾ ਇੱਧਰ ਨੂੰ ਖੇਡਾਂ ਵੱਲ ਸੀ ਅਤੇ ਮੈਂ ਉਹਨਾਂ ਨੂੰ ਥੋੜ੍ਹਾ ਫੋਰਸ ਕੀਤਾ।
ਅਤੇ ਮੇਰਾ ਦੋਸਤ ਸੀ ਇੱਕ ਫਿਰੋਜ਼ਪੁਰ ਦਾ, ਅਸੀਂ ਦੋਨਾਂ ਨੇ ਇਕੱਠਿਆਂ ਨੇ ਜਲੰਧਰ ਦਾਖਲਾ ਲਿਆ ਸਪੋਰਟਸ ਕਾਲਜ ਵਿਖੇ ਅਤੇ ਉੱਥੇ ਅਸੀਂ ਟਰਾਇਲ ਦਿੱਤੇ ਅਤੇ ਸਾਡਾ ਦੋਨਾਂ ਦਾ ਨਾਮ ਵੀ ਆਇਆ। ਫਿਰ ਸਾਨੂੰ ਸਪੋਰਟਸ ਕਾਲਜ ਵਿੱਚ ਐਡਮਿਸ਼ਨ ਮਿਲੀ ਅਤੇ ਅਸੀਂ ਮੈਂ ਪਹਿਲਾਂ ਸੁਨੀਲ ਕੋਚ ਕੋਲ ਪ੍ਰੈਕਟਿਸ ਕੀਤੀ। ਫਿਰ ਉਸ ਤੋਂ ਬਾਅਦ ਥੋੜ੍ਹਾ ਟਾਈਮ ਟ੍ਰੇਨਿੰਗ ਕਰਨ ਤੋਂ ਬਾਅਦ ਮੈਂ P I S Punjab Institute of Sports ਦੇ ਟਰਾਇਲ ਦਿੱਤੇ ਅਤੇ ਹੁਣ ਮੈਂ ਸਰਬਜੀਤ ਸਿੰਘ ਹੈਪੀ ਕੋਚ ਦੇ ਕੋਲ ਮੈਂ ਟ੍ਰੇਨਿੰਗ ਕਰ ਰਿਹਾ ਜੀ।
ਠੀਕ ਹੈ ਜੀ। ਹੁਣ ਤੁਸੀਂ ਕਿਸ ਲੈਵਲ 'ਤੇ ਹੋ ਇਸ ਟਾਈਮ?
ਇਸ ਟਾਈਮ ਮੈਂ ਨੈਸ਼ਨਲ ਲੈਵਲ ਦਾ ਪਲੇਅਰ ਹਾਂ ਜੀ।
ਠੀਕ ਹੈ ਸਰ। ਅਤੇ ਤੁਹਾਨੂੰ ਕਿੱਦਾਂ ਦੀ ਮਤਲਬ ਡਾਈਟ ਪੀ ਐਸ 'ਚ ਮਿਲ ਰਹੀ ਹੈ ਜਾਂ ਕਿੱਦਾਂ ਦਾ ਖਾਣਾ, ਕਿੱਦਾਂ ਦਾ ਰਹਿਣਾ ਮਿਲ ਰਿਹਾ?
ਰਹਿਣਾ ਜੀ ਏ ਸੀ ਹੋਸਟਲ ਨੇ ਸਾਨੂੰ ਪ੍ਰੋਵਾਈਡ ਕੀਤੇ ਗਏ ਨੇ ਪੰਜਾਬ ਗੌਰਮੈਂਟ ਵੱਲੋਂ ਅਤੇ ਡਾਈਟ ਵਧੀਆ ਜੀ, ਠੀਕ ਆ ਮਤਲਬ, ਪਰ ਆਪਾਂ ਇਹ ਨਹੀਂ ਕਹਿ ਸਕਦੇ ਵੀ ਉਹ ਡਾਈਟ ਨਾਲ ਸਾਡਾ ਵਧੀਆ ਰਿਕਵਰੀ ਹੋ ਜਾਂਦੀ ਆ, ਸਾਨੂੰ ਥੋੜ੍ਹਾ ਐਕਸਟਰਾ ਕਰਨਾ ਪੈਂਦਾ ਆ ਉਹਦੇ ਵਾਸਤੇ।
ਅਤੇ ਮਤਲਬ ਜਿੱਦਾਂ ਕਿ ਡਾਈਟ ਤੁਹਾਨੂੰ ਪੀ ਐਸ 'ਚ ਮਿਲ ਰਹੀ ਹੈ, ਉਹ ਕਿੰਨੇ ਕੁ ਲੈਵਲ ਤੱਕ, ਜਿੱਦਾਂ ਸਟੇਟ ਲੈਵਲ ਖੇਡਣ ਲਈ ਸਹੀ ਆ ਜਾਂ ਨੈਸ਼ਨਲ ਲੈਵਲ ਖੇਡਣ ਲਈ ਚਾਹੀ ਸਹੀ ਆ ਜਾਂ ਡਿਸਟ੍ਰਿਕਟ ਲੈਵਲ?
ਹਾਂਜੀ। ਦੇਖੋ ਜੀ, ਜਿੱਦਾਂ ਸਾਡਾ ਹੁਣ ਥੋੜ੍ਹਾ ਏਜ ਹੋ ਗਈ ਆ, ਮਤਲਬ ਅਸੀਂ ਯੰਗ ਹੋ ਰਹੇ ਹਾਂ ਅਤੇ ਸਾਨੂੰ ਪ੍ਰੋਟੀਨ ਇਨਟੇਕ ਵਧਾਉਣਾ ਪੈ ਰਿਹਾ ਆ ਅਤੇ ਇਹ ਥੋੜ੍ਹਾ ਜੂਨੀਅਰ ਲੈਵਲ ਦੀ ਕਹਿ ਸਕਦੇ ਆਪਾਂ ਡਾਈਟ ਆ ਵੀ ਜਿੱਦਾਂ ਜੂਨੀਅਰ ਆਪਾਂ ਜਵਾਕ ਨੂੰ ਦਿੰਦੇ ਹਾਂ ਜੀ।
ਜਿਹੜੀ ਕਿ ਆਪਾਂ ਨੂੰ ਪੀ ਐਸ 'ਚ ਮਿਲ ਰਹੀ ਹੈ, ਉਹ ਜੂਨੀਅਰ ਲੈਵਲ ਦੀ ਹੀ ਡਾਈਟ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਅਤੇ ਤੁਸੀਂ ਹੁਣ ਕੀ ਕੀ ਲੈ ਰਹੇ ਹੋ, ਦਿਨ ਦੀ ਡਾਈਟ ਤੁਹਾਡੀ ਕੀ ਕੀ ਆ, ਉਹ ਦੱਸ ਸਕਦੇ ਹੋ ਤੁਸੀਂ?
ਦਿਨ ਦੀ ਡਾਈਟ 'ਚ ਰੋਜ਼ਾਨਾ ਉੱਠ ਕੇ ਸਵੇਰੇ ਕੋਈ ਫਰੂਟ ਗਰਾਊਂਡ ਜਾਣ ਤੋਂ ਪਹਿਲਾਂ ਜੀ, ਅਤੇ ਗਰਾਊਂਡ ਪਹੁੰਚ ਕੇ ਵਰਕਆਊਟ ਕਰਨ ਤੋਂ ਬਾਅਦ ਪ੍ਰੋਟੀਨ ਆਪਾਂ ਕੋਈ ਫਰੂਟ ਨਾਲ ਲੈ ਕੇ ਜਾਂਦੇ ਹਾਂ ਵੀ ਜਿਹੜਾ ਆਪਣਾ ਤੁਰੰਤ ਰਿਕਵਰੀ ਕਰੇ, ਕਿਉਂਕਿ ਵਰਕਆਊਟ ਕਾਫੀ ਲੰਮਾ ਹੋ ਜਾਂਦਾ ਜੀ, ਦੋ ਤਿੰਨ ਘੰਟੇ ਦਾ ਹੋ ਜਾਂਦਾ ਆ।
ਅਤੇ ਫਿਰ ਤੁਹਾਡੀ ਗਰਾਊਂਡ, ਤੁਹਾਡਾ ਪ੍ਰੈਕਟਿਸ ਗਰਾਊਂਡ 'ਚ ਜ਼ਿਆਦਾ ਹੁੰਦੀ ਹੈ ਜਾਂ ਜਿੰਮ 'ਚ ਕੁਛ ਐਕਸਰਸਾਈਜ਼ਾਂ ਵਗੈਰਾ ਤੁਸੀਂ ਐਡ ਕਰਦੇ ਹੋ?
ਹਾਂਜੀ, ਜਿੰਮ ਹੁੰਦੀ ਆ ਸਾਡੀ, ਪਰ ਇੱਦਾਂ ਨੋਰਮਲ ਜਿੰਮ ਨਹੀਂ ਹੁੰਦੀ, ਉਹਦੇ 'ਚ ਵੀ ਕੁਛ ਐਕਸਰਸਾਈਜ਼ਾਂ ਹੁੰਦੀਆਂ ਨੇ ਅਲੱਗ, ਜੋ ਕਿ ਅਥਲੈਟਿਕਸ 'ਚ ਅਲੱਗ ਕਰਦੇ ਹਾਂ।
ਉਹ ਤੁਸੀਂ ਜਿੰਮ 'ਚ ਕਰਦੇ ਹੋ ਐਕਸਰਸਾਈਜ਼ਾਂ ਫਿਰ?
ਹਾਂਜੀ, ਉਹ ਜਿੰਮ 'ਚ ਕਰਦੇ ਹਾਂ ਜੀ। ਜਿੱਦਾਂ
ਮਤਲਬ ਕਿ ਇੱਕ ਐਥਲੀਟ ਨੂੰ ਜਿੰਮ ਦੀ ਵੀ ਲੋੜ ਹੈ।
ਹਾਂਜੀ, ਜਿੱਦਾਂ ਨਿੱਕੇ ਨਿੱਕੇ ਮਸਲ ਨੂੰ ਆਪਾਂ ਟ੍ਰੇਨ ਕਰਦੇ ਹਾਂ ਜੀ, ਉਸ ਹਿਸਾਬ ਨਾਲ ਫਿਰ ਉਹ ਐਕਸਰਸਾਈਜ਼ਾਂ ਬਣਦੀਆਂ ਨੇ।
ਅਤੇ ਕਿੰਨੇ ਕੁ ਸਟੂਡੈਂਟ ਪੀ ਐਸ 'ਚ ਇਸ ਟਾਈਮ ਹੈਗੇ ਨੇ?
ਜੇ ਆਪਾਂ ਦੇਖੀਏ ਐਥਲੈਟਿਕਸ ਦੇ ਹੋਣੇ ਆ ਜੀ ਪੱਚੀ ਤੀਹ ਜਵਾਕ ਹੋਣੇ ਆ ਐਥਲੈਟਿਕਸ ਦੇ।
ਠੀਕ ਹੈ। ਅਤੇ ਹੁਣ ਤੁਸੀਂ ਅੱਗੇ ਕੀ ਕਰਨਾ ਚਾਹੁੰਦੇ ਹੋ?
ਫਿਲਹਾਲ ਤਾਂ ਜੀ ਮੈਂ ਇੰਜਰੀ 'ਚ ਹਾਂ ਜੀ, ਡਿਸਕ ਦੀ ਪ੍ਰੋਬਲਮ ਹੈ ਮੇਰੇ, ਉਹ ਮੈਂ ਹੀਲ ਕਰ ਰਿਹਾ ਹਾਂ। ਫਿਰ ਇਸ ਤੋਂ ਬਾਅਦ ਸੋਚਿਆ ਤਾਂ ਕਾਫੀ ਕੁਛ ਆ ਜੀ।
ਅਤੇ ਜਿੱਦਾਂ ਤੁਸੀਂ ਕਹਿ ਰਹੇ ਹੋ ਕਿ ਨੈਸ਼ਨਲ ਲੈਵਲ ਦੇ ਐਥਲੀਟ ਹੋ, ਤੁਸੀਂ ਕਿਸੇ ਪੱਧਰ 'ਤੇ ਮੈਡਲ ਲੈ ਕੇ ਆ ਰਹੇ ਹੋ, ਰਾਜ ਪੱਧਰ 'ਤੇ, ਤਾਂ ਤੁਹਾਨੂੰ ਕੀ ਕੁਛ ਸਰਕਾਰ ਵੱਲੋਂ ਮਿਲਦਾ ਜਾਂ ਕਿੰਨਾ ਕੁ ਪੈਸੇ ਮਿਲਦੇ ਜਾਂ ਕੋਈ ਹੈਲਪ ਹੁੰਦੀ ਹੈ ਤੁਹਾਡੀ ਸਰਕਾਰ ਵੱਲੋਂ?
ਹਾਂਜੀ। ਫਿਲਹਾਲ ਤਾਂ ਕੋਈ ਹੈਲਪ ਨਹੀਂ ਹੈ ਜੀ ਪੰਜਾਬ ਗੌਰਮੈਂਟ ਵੱਲੋਂ। ਸਾਨੂੰ ਸਿਰਫ ਉਹਨਾਂ ਨੇ ਪੀ I S ਵਿੱਚ ਰੱਖਿਆ ਆ ਅਤੇ ਜੋ ਵੀ ਸਾਨੂੰ ਸੁਵਿਧਾ ਦੇ ਰਹੇ ਆ ਉਹ ਪੀ I S C ਦੇ ਰਹੀ ਆ। ਅਤੇ ਜਿੱਦਾਂ ਕਿ ਹ ਆਪਾਂ ਹਰਿਆਣਾ ਨੂੰ ਦੇਖ ਲੈਂਦੇ ਹਾਂ ਵੀ ਉਹ ਰਾਜ ਪੱਧਰੀ ਮੈਡਲ 'ਤੇ ਵੀ ਆਪਾਂ ਨੂੰ ਕੁਛ ਪੈਸੇ ਦਿੰਦੇ ਆ। ਨੈਸ਼ਨਲ ਗੇਮਸ ਹੋਈਆਂ ਸੀ, ਮੈਂ ਉਹਨਾਂ ਵਿੱਚ ਪਾਰਟੀਸਪੇਟ ਕੀਤਾ ਅਤੇ ਉਹਨਾਂ ਨੇ ਪਾਰਟੀਸਪੇਟ ਕਰਨ ਦਾ ਹੀ ਪੰਜਾਹ ਹਜ਼ਾਰ ਦਿੱਤਾ ਜੀ, ਅਤੇ ਆਪਣੇ ਮੈਨੂੰ ਲੱਗਦਾ ਲਗਭਗ ਪੰਜ ਤੋਂ ਛੇ ਹਜ਼ਾਰ ਦਿੱਤਾ ਹੋਣਾ ਮਸਾਂ।
ਮਤਲਬ ਸਰਕਾਰ ਦੀ ਕੋਈ ਸਪੋਰਟ ਨਹੀਂ ਹੈ ਇਸ ਵਿੱਚ।
ਸਰਕਾਰ ਦੀ ਫਿਲਹਾਲ ਕੋਈ ਸਪੋਰਟ ਨਹੀਂ ਹੈ ਜੀ। ਲਾਸਟ ਆਪਾਂ ਦੇਖ ਸਕਦੇ ਹਾਂ ਵੀ ਪੰਜਾਬ ਪੁਲਿਸ 'ਚ ਦੋ ਹਜ਼ਾਰ ਸਤਾਰਾਂ 'ਚ ਸਪੋਰਟਸ ਦੀ ਭਰਤੀ ਆਈ ਸੀ ਅਤੇ ਅੱਜ ਦੋ ਹਜ਼ਾਰ ਪੱਚੀ ਚੱਲ ਰਿਹਾ ਜੀ।
ਅੱਠ ਸਾਲ ਹੋ ਗਏ, ਅੱਠ ਸਾਲ ਕੋਈ ਭਰਤੀ ਨਹੀਂ ਆਈ।
ਹਾਂਜੀ, ਅਤੇ ਹਾਂਜੀ, ਹਾਲੇ ਤੱਕ ਕੋਈ ਭਰਤੀ ਨਹੀਂ ਆਈ ਸਪੋਰਟਸ ਦੀ।
ਠੀਕ ਹੈ।
ਅਤੇ ਕਿੰਨੇ ਹੀ ਨੌਜਵਾਨ ਨੇ, ਆਪਾਂ ਇਕੱਲੀ ਐਥਲੈਟਿਕਸ ਨੂੰ ਲੈ ਕੇ ਚੱਲ ਸਕਦੇ, ਕਿੰਨੀਆਂ ਖੇਡਾਂ ਨੇ ਪੰਜਾਬ 'ਚ, ਉਹ ਸਾਰੇ ਸਪੋਰਟਸਮੈਨ ਬਿਨਾਂ ਨੌਕਰੀਆਂ ਤੋਂ ਨੇ ਜੀ।
ਦੋ ਹਜ਼ਾਰ ਸਤਾਰਾਂ 'ਚ ਲਾਸਟ ਭਰਤੀ ਤੁਸੀਂ ਕਹਿ ਰਹੇ ਹੋ ਆਈ ਆ ਪੰਜਾਬ ਪੁਲਿਸ 'ਚ ਸਪੋਰਟਸ ਕੋਟੇ ਦੀ, ਉਸ ਤੋਂ ਬਾਅਦ ਕੋਈ ਵੀ ਭਰਤੀ ਨਹੀਂ ਆਈ।
ਹਾਂਜੀ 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 ਹਾਂਜੀ। ਨਹੀਂ ਜੀ।
ਠੀਕ ਹੈ। ਅਤੇ ਤੁਸੀਂ ਜਿੱਦਾਂ ਬਾਹਰ ਖੇਡਣ ਜਾਂਦੇ ਹੋ, ਜਿੱਦਾਂ ਆਪਣੇ ਕਿਸੇ ਹੋਰ ਰਾਜ 'ਚ ਜਾਂਦੇ ਹੋ, ਚੇਨਈ ਵਗੈਰਾ, ਭੁਵਨੇਸ਼ਵਰ ਜਾਂਦੇ ਹੋ, ਉੱਥੇ ਤੁਹਾਨੂੰ ਕਿੱਦਾਂ ਰਹਿਣਾ, ਖਾਣਾ ਪੀਣਾ ਕਿੱਦਾਂ ਦਾ ਮਿਲਦਾ?
ਹਾਂਜੀ। ਰਹਿਣਾ ਖਾਣਾ ਜੀ ਥੋੜ੍ਹਾ ਮੁਸ਼ਕਿਲ ਹੋ ਜਾਂਦਾ, ਕਿਉਂਕਿ ਉਹ ਸਾਊਥ ਸਾਈਡ ਆ ਜਾਂਦੀ ਚੇਨਈ ਵਗੈਰਾ 'ਚ, ਅਤੇ ਉੱਥੇ ਆਪਾਂ ਨੂੰ ਡਾਈਟ ਦਾ ਥੋੜ੍ਹਾ ਮੈਨੇਜ ਕਰਨਾ ਔਖਾ ਹੋ ਜਾਂਦਾ, ਪਰ ਚਲੋ ਆਪਾਂ ਕਰ ਰਹੇ ਹਾਂ ਜੀ ਫਿਲਹਾਲ।
ਮਤਲਬ ਤੁਸੀਂ ਉੱਥੇ ਜਾਂਦੇ ਹੋ ਜਦੋਂ ਤੁਹਾਨੂੰ ਆਪਣੇ ਪੰਜਾਬ ਨਾਲੋਂ ਬੈਟਰ ਡਾਈਟ ਨਹੀਂ ਮਿਲਦੀ,
ਪੰਜਾਬ ਨਾਲੋਂ ਤਾਂ ਜੀ ਕਿਤੇ ਨਹੀਂ ਵਧੀਆ ਆਪਾਂ ਨੂੰ ਡਾਈਟ ਮਿਲ ਸਕਦੀ ਗੀ, ਇਹ ਤਾਂ ਮੰਨਣਯੋਗ ਗੱਲ ਹੈਗੀ ਆ।
ਅਤੇ ਤੁਸੀਂ ਕਹਿ ਰਹੇ ਹੋ ਕਿ ਸਰਕਾਰ ਕੁਛ ਨਹੀਂ ਦੇ ਰਹੀ, ਫਿਰ ਤੁਸੀਂ ਗੇਮ ਕਰਕੇ ਤੁਹਾਨੂੰ ਕੀ ਫਾਇਦਾ ਮਿਲ ਰਿਹਾ ਜੋ ਤੁਸੀਂ ਗੇਮ ਕਰ ਰਹੇ ਹੋ?
ਫਾਇਦਾ ਜੀ ਬਸ ਆਪਣਾ ਸ਼ੌਂਕ ਆ, ਆਪਾਂ ਨੂੰ ਸੰਤੁਸ਼ਟੀ ਹੋ ਰਹੀ ਆ ਵੀ ਅਸੀਂ ਕਰ ਰਹੇ ਹਾਂ, ਵਧੀਆ ਕਰ ਰਹੇ ਹਾਂ, ਵੀ ਚੱਲ ਆਪਾਂ ਨੂੰ ਦੇਖ ਕੇ ਕੋਈ ਤਾਂ ਆਪਾਂ ਨੂੰ ਮੋਟੀਵੇਟ ਹੋ ਹੀ ਰਿਹਾ ਆਪਣੇ ਤੋਂ ਦੇਖ ਕੇ, ਬਸ ਇਹੀ ਹੈ ਜੀ।
ਅਤੇ ਬੱਚੇ ਕੁਛ ਕੁਛ ਬੱਚੇ ਮੋਟੀਵੇਟ ਹੋਣਗੇ, ਕੁਛ ਬੱਚੇ ਡੀਮੋਟੀਵੇਟ ਵੀ ਹੋਣਗੇ ਜਦੋਂ ਕਿ ਸਰਕਾਰ ਕੁਛ ਨਹੀਂ ਕਰ ਰਹੀ ਇਸ ਚੀਜ਼ 'ਚ।
ਇਹ ਤਾਂ ਜੀ ਹੁਣ ਆਪਾਂ ਦੱਸ ਰਹੇ ਹਾਂ, ਪਰ ਇਹ ਬਹੁਤ ਲੋਕਾਂ ਨੂੰ ਨਹੀਂ ਪਤਾ ਇਹ ਗੱਲ। ਇਹ ਪ ਥੋੜ੍ਹਾ ਪੰਜਾਬ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ ਆ ਵੀ ਜਿਹੜੇ ਨਵੀਂ ਪੀੜ੍ਹੀ ਆਉਣ ਵਾਲੀ ਆ ਉਹਨਾਂ 'ਤੇ ਥੋੜ੍ਹਾ ਧਿਆਨ ਦਿੱਤਾ ਜਾਵੇ।
ਹਾਂਜੀ, ਜਿੱਦਾਂ ਸਰਕਾਰ ਕੁਛ ਕਰੇ ਤਾਂ ਫਿਰ ਨਵੀਂ ਪੀੜ੍ਹੀ ਤੁਹਾਨੂੰ ਦੇਖ ਕੇ ਅੱਗੇ ਆਏਗੀ, ਫਿਰ ਹੀ ਜੇ ਸਰਕਾਰ ਕੋਈ ਹੈਲਪ ਕਰੇ ਤੁਹਾਡੀ।
ਹਾਂਜੀ। ਹਾਂਜੀ, ਸਰਕਾਰ ਕਹਿ ਤਾਂ ਰਹੇ ਆ ਜੀ, ਹਰੇਕ ਵਾਰ ਐਲਾਨ ਕਰ ਦਿੰਦੀ ਆ ਵੀ ਪੰਜਾਬ ਪੰਜ ਪੁਲਿਸ 'ਚ ਭਰਤੀ ਆਏਗੀ, ਪਰ ਸਪੋਰਟਸ ਦੀ ਕੋਈ ਭਰਤੀ ਨਹੀਂ ਦੇ ਰਹੇ ਜਾਂ ਕੋਈ ਕੋਈ ਫੰਡ ਦੇਣ। ਸਪੋਰਟਸ 'ਚ ਫੰਡ ਆਉਂਦਾ ਜੀ, ਜ਼ਰੂਰ ਆਉਂਦਾ, ਪਰ ਜਾਂ ਤਾਂ ਫਿਰ ਉਹ ਜਿਹੜੇ ਆਫੀਸਰ ਨੇ ਉਹ ਨਹੀਂ ਸਾਡੇ ਤੱਕ ਪਹੁੰਚਦਾ ਕਰਦੇ।
ਠੀਕ ਹੈ, ਜਦੋਂ ਤੁਸੀਂ ਕਹਿ ਰਹੇ ਕਿ ਹਰਿਆਣਾ ਸਟੇਟ ਪੰਜਾਹ ਹਜ਼ਾਰ ਰੁਪਇਆ ਮੈਡਲ ਦਾ ਦਿੰਦੀ ਹੈ ਅਤੇ ਪੰਜਾਬ ਸਰਕਾਰ ਕੁਛ ਨਹੀਂ ਦਿੰਦੀ, ਮਤਲਬ ਪੰਜਾਬ ਸਰਕਾਰ ਨੂੰ ਸਪੋਰਟਸ ਨਾਲ ਕੋਈ ਇੰਨਾ ਹੈ ਨਹੀਂ ਲਗਾਵ।
ਹਾਂਜੀ। ਨਹੀਂ ਜੀ। ਲਗਾਵ ਆਪਾਂ ਕਹਿ ਸਕਦੇ ਹਾਂ ਜੀ ਹੈਗਾ ਆ, ਪਰ ਸਾਹਮਣੇ ਇੱਕਦਮ ਆ ਨਹੀਂ ਰਿਹਾ, ਇੱਦਾਂ ਸ਼ੋਅ ਨਹੀਂ ਕਰ ਰਹੇ।
ਜਿਹੜਾ ਪੀ ਪੀ I S ਤੁਸੀਂ ਕਹਿ ਰਹੇ ਹੋ, ਪੰਜਾਬ ਇੰਸਟੀਚਿਊਟ ਸਪੋਰਟਸ, ਉੱਥੇ ਹੀ ਮਤਲਬ ਪਲੇਅਰ ਨੂੰ ਜੋ ਵੀ ਮਿਲ ਰਿਹਾ ਉੱਥੇ ਹੀ ਮਿਲ ਰਿਹਾ, ਇਸ ਤੋਂ ਇਲਾਵਾ ਕੋਈ ਵੀ ਸਪੋਰਟ ਨਹੀਂ ਹੈ।
ਹਾਂਜੀ। ਇਸ ਤੋਂ ਇਲਾਵਾ ਪੰਜਾਬ ਦੇ ਖਿਡਾਰੀਆਂ ਨੂੰ ਦੇਖ ਸਕਦੇ ਹਾਂ ਆਪਾਂ ਕਿਤੇ ਵੀ।
ਕੋਈ ਸਪੋਰਟ। ਜਿੱਦਾਂ ਤੁਸੀਂ ਹੁਣ ਇੰਜਰੀ 'ਚ ਗੁਜ਼ਰ ਰਹੇ ਹੋ, ਤੁਹਾਨੂੰ ਕਿਹੜੀਆਂ ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ?
ਹਾਂਜੀ। ਹਾਂਜੀ। ਮੁਸ਼ਕਿਲਾਂ ਜੀ ਮੈਂ ਹੁਣ ਖੁਦ ਰੀਹੈਬ ਕਰ ਰਿਹਾ ਹਾਂ, ਖੁਦ ਮੈਂ ਦਿੱਲੀ ਚੈੱਕਅਪ ਕਰਵਾਇਆ ਜੀ, ਅਤੇ ਫਿਲਹਾਲ ਹੀ ਮੈਂ ਜਲੰਧਰ ਹੀ ਟਰੀਟਮੈਂਟ ਕਰਾ ਰਿਹਾ ਹਾਂ ਅਤੇ ਇਹ ਸਾਰਾ ਖਰਚਾ ਮੈਨੂੰ ਖੁਦ ਕਰਨਾ ਪੈ ਰਿਹਾ ਜੀ।
ਮਤਲਬ ਫਿਰ ਇਸ ਵਿੱਚ ਸਰਕਾਰ ਦਾ ਕੋਈ ਵੀ ਰੋਲ ਨਹੀਂ ਹੈ, ਸਰਕਾਰ ਕੋਈ ਮਦਦ ਨਹੀਂ ਕਰ ਰਹੀ।
ਕੋਈ ਰੋਲ ਨਹੀਂ ਗਾ। ਹਾਂਜੀ ਹਾਂਜੀ ਬਥੇਰੇ ਪਲੇਅਰ ਨੇ ਜੀ, ਇੰਜਰੀ ਕਰਕੇ ਰੁਲ ਜਾਂਦੇ ਨੇ।
ਠੀਕ ਹੈ, ਹੁਣ ਫਿਰ ਤੁਸੀਂ ਇੰਜਰੀ ਦੇ ਰੀਹੈਬ ਦਿੱਲੀ ਜਾਂਦੇ ਹੋ ਰੀਹੈਬ ਲਈ?
ਨਹੀਂ, ਹੁਣ ਤਾਂ ਮੈਂ ਫਿਲਹਾਲ ਜਲੰਧਰ ਤੋਂ ਟਰੀਟਮੈਂਟ ਕਰਾ ਰਿਹਾ ਜੀ।
ਦਿੱਲੀ ਗਏ ਹੋ ਫਿਰ ਤੁਸੀਂ ਉੱਥੇ?
ਦਿ ਦਿੱਲੀ ਮੈਂ ਦਿਖਾ ਕੇ ਆਇਆ, ਉਹਨਾਂ ਨੇ ਮੈਨੂੰ ਸੁਜੈਸਟ ਕੀਤਾ ਅਤੇ ਉਹੀ ਟਰੀਟਮੈਂਟ ਇੱਥੋਂ ਜਲੰਧਰ ਤੋਂ ਕਰਾ ਰਿਹਾ ਜੀ।
ਹਾਂਜੀ, ਆਪਾਂ ਜਿੱਦਾਂ ਕਿ ਹੁਣ ਦੇਖਦੇ ਹਾਂ ਕਿ ਪੰਜਾਬ ਦਾ ਯੂਥ ਆ ਜਿਹੜਾ ਬਹੁਤ ਜ਼ਿਆਦਾ ਬਾਹਰ ਜਾ ਰਿਹਾ, ਕੁਛ ਨਸ਼ਿਆਂ ਵੱਲ ਜਾ ਰਿਹਾ, ਤਾਂ ਆਪਾਂ ਪੰਜਾਬ ਦਾ ਜਿਹੜਾ ਜੋ ਯੂਥ ਆ ਉਹਨੂੰ ਨਸ਼ਿਆਂ ਤੋਂ ਅਲੱਗ ਕਰਕੇ ਕਿੱਦਾਂ ਆਪਾਂ ਆਪਣੀ ਗੇਮ 'ਚ ਲਿਆ ਸਕਦੇ ਹਾਂ, ਉਹਦੇ ਬਾਰੇ ਕੁਛ?
ਹਾਂਜੀ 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 ਜਿੱਦਾਂ ਕਿ ਆਪਾਂ ਇੱਕਦਮ ਨਹੀਂ ਕਿਸੇ ਵੀ ਕਿਸੇ ਨੂੰ ਫੋਰਸ ਕਰ ਸਕਦੇ, ਅਤੇ ਜੇ ਆਪਾਂ ਕਿਸੇ ਨੂੰ ਵੀ ਸ਼ੁਰੂ ਕਰਵਾਉਣੀ ਹੈ ਕੋਈ ਚੀਜ਼, ਤਾਂ ਉਹਨੂੰ ਆਪਾਂ ਜਿੱਦਾਂ ਕਹਿ ਸਕਦੇ ਪੰਜਾਬੀ 'ਚ ਆਪਾਂ ਵੀ ਥੋੜ੍ਹਾ ਲਾਲਚ ਲਾਲਚ ਥੋੜ੍ਹਾ ਜ਼ਰੂਰੀ ਆ। ਜਿੱਦਾਂ ਆਪਾਂ ਉਹਨਾਂ ਨੂੰ ਕੋਈ ਐਕਟੀਵਿਟੀ ਕਰਵਾਈਏ, ਇਹ ਥੋੜ੍ਹਾ ਪੰਜਾਬ ਸਰਕਾਰ ਨੂੰ ਵੀ ਲਾਲਚ ਦੇਣਾ ਚਾਹੀਦਾ ਵੀ ਹਾਂਜੀ, ਕੋਈ ਨਾਮ ਰੱਖਣ।
ਜਿੱਦਾਂ ਕੋਈ ਕੀ ਇਨਾਮ ਵਗੈਰਾ ਰੱਖਣ
ਜਿੱਦਾਂ ਕਬੱਡੀ 'ਚ ਕਿੰਨਾ ਨਾਮ ਹੈ ਜੀ, ਕਬੱਡੀ ਖੁਦ ਦਾ ਖੁਦ ਨੌਜਵਾਨ ਕਬੱਡੀ ਵੱਲ ਜਾ ਰਹੇ ਨੇ।
ਜਾ ਰਹੇ। ਹਾਂਜੀ, ਅਤੇ ਫਿਰ ਤੁਸੀਂ ਹੁਣ ਜਲੰਧਰ ਪ੍ਰੈਕਟਿਸ ਕਰਦੇ ਹੋ, ਤੁਹਾਡਾ ਕੀ ਇਵੈਂਟ ਹੈ ਜੀ
ਹਾਂਜੀ ਹਾਂਜੀ ਮੇਰਾ ਚਾਰ ਸੌ ਇਵੈਂਟ ਹੈ ਜੀ, ਚਾਰ ਸੌ ਮੀਟਰ।
ਅਤੇ ਤੁਸੀਂ ਕੀ ਕੀ ਵਰਕਆਊਟ ਕਰਦੇ ਹੋ, ਥੋੜ੍ਹਾ ਉਸ ਬਾਰੇ ਤੁਹਾਨੂੰ ਦੱਸੋ।
ਹਾਂਜੀ, ਸਾਡਾ ਜਿੱਦਾਂ ਕਿ ਕੰਪੀਟੀਸ਼ਨ ਹੁੰਦਾ ਜੀ, ਉਹ ਤਿੰਨ ਭਾਗਾਂ ਵਿੱਚ ਵੰਡਿਆ ਜਾਂਦਾ, ਆਫ, ਮਿਡ ਅਤੇ ਸਪੀਡ ਸੀਜ਼ਨ। ਹਾਂਜੀ।
ਅਤੇ ਆਫ ਸੀਜ਼ਨ 'ਚ ਤੁਸੀਂ ਕੀ ਕਰਦੇ ਹੋ?
ਆਫ ਸੀਜ਼ਨ ਸਾਡੀ ਪੂਰੀ ਬਾਡੀ 'ਤੇ ਲੋਡ ਹੁੰਦਾ ਜੀ, ਵਰਕਆਊਟ ਦਾ ਲੋਡ ਹੁੰਦਾ ਹੈ, ਰੈਪੀਟੇਸ਼ਨ ਦਾ ਲੋਡ ਹੁੰਦਾ, ਜਿੰਮ ਦਾ ਲੋਡ ਹੁੰਦਾ ਜੀ। ਅਤੇ ਜਿੱਦਾਂ ਜਿੱਦਾਂ ਕੰਪੀਟੀਸ਼ਨ ਦੇ ਨੇੜੇ ਜਾਂਦੇ ਅਸੀਂ, ਮਿਡ ਸੀਜ਼ਨ ਸ਼ੁਰੂ ਹੋ ਜਾਂਦਾ, ਮਿਡ 'ਚ ਥੋੜ੍ਹਾ ਲੋਡ ਘੱਟ ਜਾਂਦਾ ਆਫ ਨਾਲੋਂ, ਅਤੇ ਸਪੀਡ 'ਚ ਬਿਲਕੁਲ ਲੋਡ ਘਟਾ ਕੇ ਅਤੇ ਸਪੀਡ 'ਤੇ ਕੰਮ ਕੀਤਾ ਜਾਂਦਾ ਜੀ।
ਅਤੇ ਠੀਕ ਹੈ, ਤੁਸੀਂ ਜਿੱਦਾਂ ਕਹਿ ਰਹੇ ਹੋ ਕਿ ਇਹ ਵਰਕਆਊਟ ਸਾਰਾ ਜਿੱਥੇ ਮਤਲਬ ਤੁਸੀਂ ਮਿਹਨਤ ਕਰਦੇ ਹੋ, ਉੱਥੇ ਕੋਚ ਦੀ ਵੀ ਉਨੀ ਹੀ ਮਿਹਨਤ ਲੱਗਦੀ ਹੈ ਜਿੰਨੀ ਕਿ ਤੁਹਾਡੀ ਲੱਗਦੀ ਹੈ।
ਹਾਂਜੀ, ਬਿਲਕੁਲ ਜੀ, ਜਿੱਥੇ ਅਸੀਂ ਖੇਡਣ ਜਾਂਦੇ ਹਾਂ, ਕੋਚ ਸਾਹਿਬ ਸਾਡੇ ਨਾਲ ਜਾਂਦੇ ਨੇ। ਜੇ ਅਸੀਂ ਰਾਤਾਂ ਨੂੰ ਜਾਗਦੇ ਹਾਂ ਤਾਂ ਉਹ ਵੀ ਰਾਤਾਂ ਨੂੰ ਜਾਗ ਰਹੇ ਨੇ। ਇਸ ਕਰਕੇ ਕਹਿੰਦੇ ਆ ਜੀ, ਸੁਪਨੇ ਰਾਤਾਂ ਨੂੰ ਨਹੀਂ ਸੌਣ ਦਿੰਦੇ।
ਹੁਣ ਤੁਸੀਂ ਕਿਹੜਾ ਆਫ ਸੀਜ਼ਨ ਲਾ ਰਹੇ ਹੋ ਜਾਂ
ਫਿਲਹਾਲ ਤਾਂ ਜੀ ਮੈਂ ਰੀਹੈਬ ਕਰ ਰਿਹਾ ਹਾਂ।
ਜਿੱਦਾਂ ਆਪਾਂ ਪਿੱਛੇ ਜੇ ਕੁਛ ਦਿਨ ਪਹਿਲਾਂ ਰੀਲਾਂ ਦੇਖੀਆਂ ਸੀ ਆਪਣੇ ਇੰਸਟਾਗ੍ਰਾਮ 'ਤੇ ਕਿ ਇੱਕ ਸਰਦਾਰ ਮੁੰਡੇ ਨੇ ਇੰਡੀਆ ਰਿਕਾਰਡ ਹੰਡਰਡ ਮੀਟਰ ਦਾ ਕੀਤਾ, ਉਹ ਕੀ ਬਹੁਤ ਹੀ ਵਾਇਰਲ ਹੋ ਰਿਹਾ ਸੀ, ਤੁਸੀਂ ਉਸ ਦੀ ਗੱਲ ਕਰ ਰਹੇ, ਗੁਰਵਿੰਦਰ ਵੀਰ ਸਿੰਘ।
ਹਾਂਜੀ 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 ਗੁਰਿੰਦਰਵੀਰ ਸਿੰਘ, ਜੋ ਕਿ ਪੀ I S ਦੇ ਸਟੂਡੈਂਟ ਸੀ, ਪਰ ਉਹ ਫਿਲਹਾਲ ਹੁਣ ਮੁੰਬਈ ਰਿਲਾਇੰਸ ਵਿਖੇ ਟ੍ਰੇਨਿੰਗ ਕਰ ਰਹੇ ਨੇ।
ਠੀਕ ਹੈ, ਮਤਲਬ ਹੁਣ ਉਹ ਰਿਲਾਇੰਸ ਉਹਨਾਂ ਨੂੰ ਮਤਲਬ ਉਹਨਾਂ ਨੇ ਮਤਲਬ ਰਿਲਾਇੰਸ ਚਲ ਚੱਲ ਗਏ ਨੇ ਉਹ।
ਹਾਂਜੀ, ਉਹਨਾਂ ਦਾ ਰਿਲਾਇੰਸ ਨਾਲ ਟਾਈ ਅਪ ਹੋ ਗਿਆ ਜੀ ਉਹਨਾਂ ਦਾ, ਅਤੇ ਉਹ ਉੱਥੇ ਟ੍ਰੇਨਿੰਗ ਕਰ ਰਹੇ ਨੇ।
ਠੀਕ ਹੈ, ਅਤੇ ਕੋਚ ਸਾਹਿਬ ਤੋਂ ਹੋਰ ਕੌਣ ਕੌਣ ਸਟੂਡੈਂਟ ਇਸ ਟਾਈਮ ਹੈਗੇ ਨੇ ਅਤੇ ਹੋਰ ਕਿੰਨੇ ਕੁ ਪ੍ਰੈਕਟਿਸ ਕਰ ਰਹੇ ਨੇ?
ਕਾਫੀ ਨੇ ਜੀ ਸਟੂਡੈਂਟ, ਸੀਨੀਅਰ ਵੀ ਨੇ ਕਾਫੀ ਮੇਰੇ ਅਤੇ ਕਈ ਜੂਨੀਅਰ ਬੱਚੇ ਵੀ ਨੇ, ਅਤੇ ਆਉਣ ਵਾਲੇ ਮੌਕੇ 'ਚ ਜੀ ਸਾਰੇ ਵਧੀਆ ਹੀ ਕਰਨਗੇ।
ਹਾਂਜੀ, ਤੁਸੀਂ ਆਪਣੇ ਦਰਸ਼ਕਾਂ ਨੂੰ ਦੱਸੋ ਕਿ ਤੁਸੀਂ ਕਿਸ ਨੂੰ ਦੇਖ ਕੇ ਇੰਸਪਾਇਰ ਹੋਏ, ਕਿਸ ਨੂੰ ਦੇਖ ਕੇ ਤੁਸੀਂ ਆਪਣੀ ਐਥਲੀਟ ਸਟਾਰਟ ਕੀਤੀ, ਐਥਲੈਟਿਕਸ ਸਟਾਰਟ ਕੀਤੀ?
ਵੀ ਮੈਂ ਆਪਣੇ ਭਾਰਤੀ ਐਥਲੀਟ ਹੀ ਨੇ ਸਰਦਾਰ ਮਿਲਖਾ ਸਿੰਘ, ਜਿਹਨਾਂ ਨੂੰ ਉੱਡਣਾ ਸਿੱਖ ਵੀ ਕਿਹਾ ਜਾਂਦਾ, ਅਤੇ ਮੈਂ ਉਹਨਾਂ ਤੋਂ ਬਹੁਤ ਇੰਸਪਾਇਰ ਹਾਂ ਜੀ।
ਹਾਂਜੀ, ਅਤੇ ਇੱਕ ਖਿਡਾਰੀ ਨੂੰ ਜਿੱਦਾਂ ਕੀ ਕੀ ਚੀਜ਼ਾਂ ਦੀ ਲੋੜ ਪੈਂਦੀ ਹੈ, ਕਿੰਨਾ ਕੁ ਡਿਸਿਪਲਿਨ 'ਚ ਰਹਿਣਾ ਪੈਂਦਾ, ਕਿੰਨੀ ਕੁ ਡਾਈਟ 'ਚ ਡਾਈਟ ਖਾਣੀ ਪੈਂਦੀ ਹੈ, ਤਾਂ ਉਸ ਬਾਰੇ ਤੁਸੀਂ ਕੁਛ?
ਐਥਲੀਟ ਨੂੰ ਜੀ ਜਿੱਦਾਂ ਡਿਸਿਪਲਿਨ, ਫੋਕਸ ਰਹਿਣਾ ਬਹੁਤ ਜ਼ਰੂਰੀ ਹੈ ਜੀ। ਮਿਹਨਤ ਸਾਰੇ ਕਰਦੇ ਨੇ, ਜੇਕਰ ਡਿਸਿਪਲਿਨ ਨਹੀਂ ਤਾਂ ਉਹ ਇੱਕ ਪਲੇਅਰ ਨਹੀਂ ਮੰਨਿਆ ਜਾਂਦਾ ਜੀ।
ਮਤਲਬ ਡਿਸਿਪਲਿਨ ਇੱਕ ਐਥਲੀਟ ਲਈ ਬਹੁਤ ਜ਼ਰੂਰੀ ਹੈ।
ਡਿਸਿਪਲਿਨ ਬਹੁਤ ਜ਼ਰੂਰੀ ਆ, ਹਾਂਜੀ।
ਅਤੇ ਤੁਸੀਂ ਦੱਸ ਸਕਦੇ ਹੋ ਕਿਹੜਾ ਕਿਹੜਾ ਵਰਕਆਊਟ ਤੁਸੀਂ ਕਰ ਕਰਦੇ ਹੋ ਪੂਰੇ ਵੀਕ 'ਚ, ਤੁਸੀਂ ਕੀ ਕੀ ਕਰਦੇ ਹੋ, ਕਿਸ ਤਰ੍ਹਾਂ ਕਰ?
ਹਾਂਜੀ, ਮੇਨ ਜਿਹੜਾ ਜੀ ਸਾਡਾ ਹੁਣ ਫੋਕਸ ਆਫ ਸੀਜ਼ਨ 'ਚ ਚੱਲ ਰਿਹਾ ਆ, ਉਹ ਸਾਡਾ ਇੰਡੋਰੈਂਸ ਵਰਕ ਹੈ ਜੀ, ਅਤੇ ਉਹ ਚਾਰ ਸੌ ਵਾਸਤੇ ਬਹੁਤ ਜ਼ਰੂਰੀ ਆ, ਕਿਉਂਕਿ ਜਿਹੜੀ ਲਾਸਟ ਚਾਰ ਸੌ ਮੀਟਰ ਦੀ ਪੁਲਿੰਗ ਰੇਸ ਆ, ਉਹ ਇੰਡੋਰੈਂਸ ਬਹੁਤ ਮੈਟਰ ਕਰਦੀ ਹੈ ਜੀ ਉਹਦੇ 'ਚ।
ਅਤੇ ਤੁਸੀਂ ਕੋਈ ਇੱਦਾਂ ਦੀ ਰੇਸ ਭੱਜੇ ਹੋ ਜਿਹਦੇ 'ਚ ਤੁਹਾਨੂੰ ਕੋਈ ਇਨਾਮ ਮਿਲਿਆ ਹੋਵੇ ਜਾਂ ਕੁਛ,
ਹਾਂਜੀ, ਫਿਲਹਾਲ ਮੈਂ ਇੱਕ ਚੰਡੀਗੜ੍ਹ ਰੇਸ ਸੀਗੀ, ਉਹ ਭੱਜਿਆ ਸੀ, ਜਿਸ ਵਿੱਚ ਪੰਜਾਹ ਹਜ਼ਾਰ ਦਾ ਇਨਾਮ ਸੀ ਅਤੇ ਉਹ ਇਨਾਮ ਮੈਂ ਜਿੱਤਿਆ ਸੀਗਾ ਜੀ।
ਅਤੇ ਉਹ ਤੁਹਾਡਾ ਪੰਜਾਹ ਹਜ਼ਾਰ ਰੁਪਇਆ ਤੁਹਾਡੇ ਕਿਸ ਕੰਮ ਆਇਆ?
ਜਿੱਦਾਂ ਪੰਜਾਹ ਹਜ਼ਾਰ ਤਾਂ ਜੀ ਮੈਨੂੰ ਲੱਗਦਾ ਮੇਰਾ ਇੱਕ ਵੀਕ ਦੇ ਵਿੱਚ ਹੀ ਲੱਗ ਗਿਆ, ਕਿਉਂਕਿ ਉਹਦੇ ਵਿੱਚ ਮੈਂ ਸਪਲੀਮੈਂਟ, ਸ਼ੂਜ਼ ਜਿਹੜੇ ਕਿ ਬਹੁਤ ਐਕਸਪੈਂਸਿਵ ਹੁੰਦੇ ਨੇ, ਅਤੇ ਇਹ ਸਭ ਚੀਜ਼ਾਂ 'ਚ ਹੀ ਮੇਰਾ ਖਰਚਾ ਹੋ ਗਿਆ ਜੀ।
ਅਤੇ ਸਪਲੀਮੈਂਟ 'ਚ ਤੁਸੀਂ ਕਿਹੜੇ ਕਿਹੜੇ ਸਪਲੀਮੈਂਟ ਯੂਜ਼ ਕਰਦੇ ਹੋ?
ਸਪਲੀਮੈਂਟਾਂ 'ਚ ਜਿੱਦਾਂ ਆਪਾਂ ਮਲਟੀਵਿਟਾਮਿਨ ਬਹੁਤ ਜ਼ਰੂਰੀ ਨੇ, ਫਿਸ਼ ਓਇਲ, ਜੁਆਇੰਟ ਸਪੋਰਟ, ਇੱਦਾਂ ਦੀਆਂ ਚੀਜ਼ਾਂ ਬਹੁਤ ਜ਼ਰੂਰੀ ਨੇ ਐਥਲੀਟ ਨੂੰ ਜੀ।
ਅਤੇ ਇਹਨਾਂ ਦਾ ਸਪਲੀਮੈਂਟ ਜਿਹੜੇ ਤੁਸੀਂ ਖਾਂਦੇ ਹੋ, ਉਹਨਾਂ ਦਾ ਕੋਈ ਸਾਈਡ ਇਫੈਕਟ ਬਾਡੀ 'ਤੇ ਕੁਛ ਇੱਦਾਂ?
ਨਹੀਂ ਜੀ, multivitamin, fish oil, ginseng, joint support, ਇਹਨਾਂ ਦਾ ਕੋਈ ਮੈਨੂੰ ਲੱਗਦਾ ਉਹ ਸਾਈਡ ਇਫੈਕਟ ਨਹੀਂ ਹੈ ਜੀ।
ਮਤਲਬ ਇਹ ਕਿ ਨੈਚੁਰਲ ਸਪਲੀਮੈਂਟ ਕਹੇ ਜਾ ਸਕਦੇ ਆ।
ਹਾਂਜੀ, ਇਹ ਨੈਚੁਰਲ ਸਪਲੀਮੈਂਟ ਨੇ ਜੀ।
ਜਿਹਦਾ ਤੁਸੀਂ ਦੱਸ ਰਹੇ ਹੋ ਕਿ ਤੁਸੀਂ ਇੰਜਰੀ 'ਚੋਂ ਗੁਜ਼ਰ ਰਹੇ ਹੋ, ਤੁਹਾਡਾ ਇੰਜਰੀ ਦਾ ਮੇਨ ਰੀਜ਼ਨ ਕੀ ਹੈ?
ਜਿੱਦਾਂ ਕਿ ਮੈਂ ਆਪਣੇ ਦਰਸ਼ਕਾਂ ਨੂੰ ਦੱਸਣਾ ਚਾਹੂੰਗਾ ਕਿ ਇੰਜਰੀ ਦਾ ਮੇਨ ਕਾਰਨ ਹੁੰਦਾ ਜੀ ਰਿਕਵਰੀ, ਅਤੇ ਰਿਕਵਰੀ ਸਿਰਫ ਇਹ ਨਹੀਂ ਵੀ ਆਪਾਂ ਡਾਈਟ ਨੂੰ ਕਹਿ ਸਕਦੇ ਹਾਂ, ਜਿਹਦੇ 'ਚ ਆਪਾਂ ਨੂੰ ਇੱਕ ਚੰਗੇ ਫਿਜ਼ੀਓ ਦੀ ਵੀ ਜ਼ਰੂਰਤ ਹੁੰਦੀ ਆ। ਜੇਕਰ ਆਪਣੇ ਕੋਲ ਇੱਕ ਚੰਗਾ ਫਿਜ਼ੀਓ ਹੋਊਗਾ ਤਾਂ ਆਪਾਂ ਸਮੇਂ ਸਿਰ ਉਹਦੇ ਤੋਂ ਆਪਣਾ ਟਰੀਟਮੈਂਟ ਕਰਾ ਸਕਦੇ ਹਾਂ, ਮਸਲਾਂ ਨੂੰ ਟਾਈਟ ਨਹੀਂ ਹੋਣ ਦੇਵਾਂਗੇ, ਅਤੇ ਜੇ ਕੋਈ ਪ੍ਰੋਬਲਮ ਆਉਂਦੀ ਵੀ ਆ ਤਾਂ ਆਪਾਂ ਉਹਨੂੰ ਜਲਦੀ ਹੀਲ ਕਰ ਸਕਦੇ ਹਾਂ। ਜਿੱਦਾਂ ਕਿ ਹੁਣ ਆਪਾਂ ਮੈਨੂੰ ਹੀਲ ਕਰਨ 'ਚ ਬਹੁਤ ਟਾਈਮ ਲੱਗ ਰਿਹਾ ਆ।
ਜਿੱਦਾਂ ਤੁਹਾਡੇ P S P I S ਬਣਿਆ ਹੋਇਆ ਤੁਹਾਡੇ ਆਪਣੇ ਜਲੰਧਰ ਸ਼ਹਿਰ 'ਚ, ਉਹਦੇ 'ਚ ਕੋਈ ਵੀ ਫਿਜ਼ੀਓ ਦੀ ਕੋਈ ਪੋਸਟ ਵਗੈਰਾ ਖਾਲੀ ਹੋਵੇ ਜਾਂ ਕੋਈ ਫਿਜ਼ੀਓ ਨਹੀਂ ਹੈਗਾ?
ਹਾਂਜੀ, ਹਾਲਾਂਕਿ ਉਹਦੇ ਵਿੱਚ ਪੋਸਟ ਅਵੇਲੇਬਲ ਹੈ, ਪਰ ਉੱਥੇ ਕੋਈ ਵੀ ਫਿਜ਼ੀਓ ਪ੍ਰੋਵਾਈਡ ਨਹੀਂ ਕੀਤਾ ਗਿਆ ਸਾਨੂੰ।
ਮਤਲਬ ਸਰਕਾਰ ਵੱਲੋਂ ਕੋਈ ਵੀ ਫਿਜ਼ੀਓ ਉੱਥੇ ਨਹੀਂ ਦਿੱਤਾ?
ਸਰਕਾਰ ਵੱਲੋਂ ਕੋਈ ਵੀ ਫਿਜ਼ੀਓ ਨਹੀਂ ਪ੍ਰੋਵਾਈਡ ਕੀਤਾ ਗਿਆ।
ਹਾਂਜੀ, ਤੁਸੀਂ ਆਪਣੇ ਦਰਸ਼ਕਾਂ ਨੂੰ ਦੱਸੋ ਕਿ ਤੁਸੀਂ ਇੱਥੋਂ ਤੱਕ ਆਉਣ ਲਈ ਆਪਣੀ ਜ਼ਿੰਦਗੀ 'ਚ ਕੀ ਕੀ ਫੇਸ ਕੀਤਾ ਜਾਂ ਤੁਹਾਨੂੰ ਕਿਸ ਕਿਸ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ?
ਹਾਂਜੀ, ਜਿੱਦਾਂ ਕਿ ਹਰੇਕ ਪਲੇਅਰ ਮੈਨੂੰ ਲੱਗਦਾ ਸਟਰਗਲ ਕਰਦਾ ਆ, ਅਤੇ ਮੈਂ ਵੀ ਉਹਨਾਂ ਵਾਂਗ ਸਟਰਗਲ ਕਰ ਰਿਹਾ ਹਾਂ। ਹਾਲਾਂਕਿ ਹਾਲੇ ਚੱਲ ਵੀ ਰਿਹਾ ਬੇਸ਼ੱਕ ਮੈਂ ਇੰਜਰੀ 'ਚ ਹਾਂ, ਪਰ ਜਿਹੜਾ ਹੁਣ ਮੇਰਾ ਟਾਈਮ ਵੇਸਟ ਹੋ ਰਿਹਾ ਇੰਜਰੀ 'ਚ ਬੈਠ ਕੇ, ਅਤੇ ਉਹੀ ਜੇ ਮੈਂ ਸਮਾਂ ਆਪਣੇ ਆਪ ਨੂੰ ਦਿੰਦਾ, ਜੇ ਮੇਰੇ ਇੰਜਰੀ ਨਾ ਹੁੰਦੀ ਤਾਂ ਮੈਂ ਇਹ ਤੋਂ ਬਿਹਤਰ ਕਰ ਸਕਦਾ ਸੀ, ਮੈਨੂੰ ਲੱਗਦਾ ਆ।
ਮਤਲਬ ਇੰਜਰੀ ਦੀ ਰੀਹੈਬ ਲਈ ਤੁਹਾਨੂੰ ਕ ਘੱਟੋ ਘੱਟ ਕਿੰਨਾ ਸਮਾਂ ਚਾਹੀਦਾ?
ਹੁਣ ਫਿਲਹਾਲ ਮੈਨੂੰ ਡਾਕਟਰ ਨੇ ਜਿਹੜਾ ਕਿਹਾ ਜੀ, ਉਹ ਮੈਨੂੰ ਛੇ ਮੰਥ ਕਿਹਾ ਆ।
ਛੇ ਮੰਥ ਇੰਜਰੀ ਹੈ।
ਹਾਂਜੀ, ਅਤੇ ਮੈਨੂੰ ਲੱਗਦਾ ਵੀ ਛੇ ਮੰਥ 'ਚ ਮੈਂ ਬਹੁਤ ਕੁਝ ਕਰ ਸਕਦਾ ਸੀ। ਜਿੱਥੋਂ ਤੱਕ ਮੈਂ ਐਲੀਜੀਬਲ ਸੀ, ਉੱਥੋਂ ਤੱਕ ਮੈਂ ਹਾਲੇ ਨਹੀਂ ਪਹੁੰਚਿਆ।
ਹੁਣ ਤੁਸੀਂ ਛੇ ਮਹੀਨੇ ਮਤਲਬ ਇੰਜਰੀ ਦੀ ਇੰਜਰੀ ਦੇ ਰਿਲੇਟਿਵ ਐਕਸਰਸਾਈਜ਼ਾਂ ਕਰ ਰਹੇ ਹੋ ਜਾਂ ਇਸ ਤੋਂ ਇਲਾਵਾ ਕੋਈ ਟਰੈਕ ਵਰਕਆਊਟ ਜਾਂ ਕੁਛ ਨਹੀਂ ਕਰ ਰਹੇ?
ਹਾਂਜੀ। ਇਸ ਤੋਂ ਇਲਾਵਾ ਤਾਂ ਮੈਂ ਹਾਲੇ ਕੁਛ ਵੀ ਨਹੀਂ ਕਰ ਰਿਹਾ ਜੀ, ਕਿਉਂਕਿ ਮੇਰੇ ਪੇਨ ਬਹੁਤ ਜ਼ਿਆਦਾ ਆ, ਅਤੇ ਜੇ ਮੈਂ ਕਰਦਾ ਹਾਂ ਤਾਂ ਉਹ ਮੈਨੂੰ ਫਿਰ ਜਮਾਂ ਬੈ ਬੈੱਡ ਰੈਸਟ 'ਤੇ ਆਉਣਾ ਪੈਂਦਾ ਜੀ।
ਮਤਲਬ ਤੁਹਾਨੂੰ ਮਤਲਬ ਤੁਹਾਡਾ ਕਹਿਣ ਦਾ ਮਤਲਬ ਹੈ ਕਿ ਤੁਹਾਨੂੰ ਇੱਕ ਫਿਜ਼ੀਓ ਪ੍ਰੋਵਾਈਡ ਹੋਣਾ ਚਾਹੀਦਾ ਜਿਸ ਲਈ ਤੁਸੀਂ ਇੰਜਰੀ ਤੋਂ ਬਚ ਸਕਦੇ ਹੋ।
ਹਾਂਜੀ ਹਾਂਜੀ।
ਅਤੇ ਤੁਸੀਂ ਕਹਿ ਰਹੇ ਰਿਲਾਇੰਸ ਫਾਊਂਡੇਸ਼ਨ ਆਪਣੇ ਹੈ, ਉਸ 'ਚ ਕਿੱਦਾਂ ਕੋਈ ਫਿਜ਼ੀਓ ਵਗੈਰਾ ਜਾਂ ਕੁਛ ਇੱਦਾਂ?
ਉੱਥੇ ਜੀ ਆਪਾਂ ਦੇਖ ਸਕਦੇ ਹਾਂ, ਜਿੱਦਾਂ ਸਟਰੈਂਥ ਕੰਡੀਸ਼ਨਿੰਗ ਦਾ ਕੋਚ, ਜਿੱਦਾਂ ਫਿਜ਼ੀਓ ਨੇ ਅਲੱਗ ਅਲੱਗ ਹਰੇਕ ਪਲੇਅਰ ਵਾਸਤੇ, ਸਭ ਕੁਛ ਪ੍ਰੋਵਾਈਡ ਆ ਜੀ ਉੱਥੇ।
ਮਤਲਬ ਹਰ ਇੱਕ ਪਲੇਅਰ ਲਈ ਫਿਜ਼ੀਓ ਆ।
ਹਾਂਜੀ, ਮੇਰੀ ਪੰਜਾਬ ਸਰਕਾਰ ਨੂੰ ਇੱਕ ਅਪੀਲ ਆ, ਬੇਨਤੀ ਆ ਕਿ ਸਾਨੂੰ ਇੱਕ ਫਿਜ਼ੀਓ ਪ੍ਰੋਵਾਈਡ ਕੀਤਾ ਜਾਵੇ, ਜੋ ਕਿ ਮੈਂ ਫੇਸ ਕਰ ਰਿਹਾ ਹਾਂ ਉਹ ਨਵੇਂ ਖਿਡਾਰੀ ਨਾ ਫੇਸ ਕਰਨ ਅਤੇ ਜਲਦੀ ਆਪਣੀਆਂ ਮੰਜ਼ਿਲਾਂ ਨੂੰ ਹੱਥ ਪਾ ਸਕਣ।
ਹਾਂਜੀ Harmandeep ਸਿੰਘ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਕੋਲ ਆਏ ਅਤੇ ਆਪਣੇ ਵਿਚਾਰ ਸਾਡੇ ਦਰਸ਼ਕਾਂ ਨਾਲ ਸਾਂਝੇ ਕੀਤੇ ਕਿ ਤੁਸੀਂ ਆਪਣੇ ਦੱਸਿਆ ਕਿ ਕਿਹੜੇ ਕਿਹੜੇ ਖਿਡਾਰੀ ਨੂੰ ਕਿਸ ਕਿਸ ਚੀਜ਼ 'ਚੋਂ ਗੁਜ਼ਰਨਾ ਪੈਂਦਾ ਆਪਣੇ ਜੀਵਨ ਵਿੱਚ। ਉਸ ਲਈ ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਆਪ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਜੋ ਤੁਸੀਂ ਮੈਨੂੰ ਸ਼ੋਅ ਵਿੱਚ ਬੁਲਾਇਆ ਅਤੇ ਮੈਂ ਆਪਣੇ ਵਿਚਾਰ ਦਰਸ਼ਕਾਂ ਨਾਲ ਸਾਂਝੇ ਕਰ ਸਕਿਆ।
ਅਸੀਂ Harmandeep ਸਿੰਘ ਨੂੰ ਬਹੁਤ ਬਹੁਤ ਸ਼ੁਭਕਾਮਨਾ ਦਿੰਦੇ ਹਾਂ ਉਹਨਾਂ ਦੇ ਫਿਊਚਰ ਲਈ ਅਤੇ ਜਿਹੜੇ ਉਹਨਾਂ ਨੇ ਗੋਲ ਮਿੱਥੇ ਆ ਉਹ ਜਲਦੀ ਆਪਣੇ ਗੋਲ ਹਾਸਲ ਕਰਨ। ਹੁਣ ਤੁਹਾਨੂੰ ਅਸੀਂ ਇੱਕ ਨਵੇਂ ਅਗਲੇ ਪੋਡਕਾਸਟ ਵਿੱਚ ਆਪਣੀ ਟੀਮ ਦੇ ਨਾਲ ਇੱਕ ਨਵੇਂ ਚਿਹਰੇ ਨਾਲ ਮਿਲਾਵਾਂਗੇ। ਸਾਡੇ ਨਾਲ ਜੁੜੇ ਰਹੋ। ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।